ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰਿ ਆਏ। ਨਾਨਕ ਪ੍ਰਭ ਸ਼ਰਨਾਏ, ਜਿਨ ਸਗਲੇ ਰੋਗ ਮਿਟਾਏ। ਨਾਨਕ ਪ੍ਰਭ ਸ਼ਰਨਾਏ, ਜਿਨ ਸਗਲੇ ਰੋਗ ਮਿਟਾਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਪਹੁੰਚ ਕਰਕੇ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ, ਬੜਭਾਗੀ ਹਾਂ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੈ ਹਰ ਸੇਵਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਵੱਡੇ ਭਾਗ ਭੇਟੇ ਗੁਰਦੇਵਾ। ਜਦੋਂ ਭੇਟੇ ਦਾ ਅਰਥ ਹੈ ਮਿਲਣਾ, ਕਹਿੰਦੇ ਜਦੋਂ ਗੁਰੂ ਮਿਲੇ ਜਾਂ ਗੁਰੂ ਨੂੰ ਅਸੀਂ ਜਾ ਕੇ ਮਿਲੀਏ, ਭਾਵ ਕਿ ਗੁਰੂ ਕੀ ਸੰਗਤ ਦੇ ਵਿੱਚ ਕੋਈ ਆਉਂਦਾ ਹੈ, ਕਹਿੰਦੇ ਉਹ ਵਡਭਾਗੀ ਹੈ। ਵੱਡੇ ਭਾਗ ਭੇਟੇ ਗੁਰਦੇਵਾ, ਜਿਹੜਾ ਗੁਰੂ ਨੂੰ ਮਿਲ ਲਿਆ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੈ ਹਰ ਸੇਵਾ। ਕਹਿੰਦੇ ਜ਼ਿੰਦਗੀ ਵਿੱਚ ਕਰੋੜਾਂ ਅਪਰਾਧ ਕੀਤੇ ਹੋਣ, ਜੀਵਨ ਦੇ ਵਿੱਚ ਕਰੋੜਾਂ ਅਪਰਾਧ ਕੀਤੇ ਨੇ, ਕਰੋੜਾਂ ਗੁਨਾਹ ਕੀਤੇ ਨੇ, ਕਹਿੰਦੇ ਉਹ ਇੱਕ ਛਿਣ ਦੇ ਵਿੱਚ ਖਤਮ ਹੋ ਜਾਣਗੇ ਜੇ ਸ਼ਰਧਾ ਦੇ ਨਾਲ ਕਹਿੰਦੇ ਤੂੰ ਗੁਰੂ ਕੀ ਸੰਗਤ ਦੀ ਆ ਕੇ ਸੇਵਾ ਕਰ ਲਵੇਂਗਾ। ਆਖੋ ਸਤਿਨਾਮ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ, ਕੋਟ ਕਹਿੰਦੇ ਨੇ ਕਰੋੜਾਂ, ਕੋਟ ਅਪਰਾਧ ਮਿਟੈ ਹਰ ਸੇਵਾ। ਕਹਿੰਦੇ ਕਰੋੜਾਂ ਅਪਰਾਧ ਕੀਤੇ ਹੋਏ ਗੁਰੂ ਦੀ ਸੇਵਾ ਦੇ ਨਾਲ ਮਿਟ ਜਾਂਦੇ ਨੇ। ਤੇ ਗੁਰਮੁਖ ਪਿਆਰਿਓ, ਪਰ ਗੱਲ ਹੋਵੇ ਕਿ ਅੱਗੇ ਤੋਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰੇ, ਸੱਚੇ ਪਾਤਸ਼ਾਹ ਇੱਕ ਦਿਨ ਕਲਗੀਆਂ ਵਾਲੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਭਾਗ ਹਮਾਰੇ ਦਿਖੀ ਫਕੀਰੀ ਸੋ ਮਸਤਕ ਧਰ ਲੀਤੀ। ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ। ਸੱਚੇ ਪਾਤਸ਼ਾਹ, ਪਿਛਲੀ ਉਮਰ ਗੁਨਾਹ ਕਰਦੇ ਹੋਏ ਬੀਤ ਗਈ, ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ। ਕਹਿੰਦੇ ਹਰੀ ਦੀ ਭਗਤੀ ਨਹੀਂ ਕੀਤੀ, ਪਰਮਾਤਮਾ ਦੀ ਬੰਦਗੀ ਤੋਂ ਬਗੈਰ ਹੀ ਪਿਛਲਾ ਜੀਵਨ ਲੰਘ ਗਿਆ। ਹਰ ਕੀ ਭਗਤ ਨਾ ਕੀਤੀ, ਆਗੈ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਉਹਦੇ ਗੁਨਾਹ ਬਖਸ਼ੇ ਜਾਂਦੇ ਨੇ, ਕਰੋੜਾਂ ਗੁਨਾਹ ਬਖਸ਼ੇ ਜਾਂਦੇ ਨੇ। ਕਹਿੰਦੇ ਜਿਹੜਾ ਇਹ ਮਤ ਧਾਰਨ ਕਰ ਲਵੇ ਵੀ ਪਿੱਛੇ ਭਾਵੇਂ ਕਿਵੇਂ ਮਰਜ਼ੀ ਬੀਤ ਗਈ, ਪਰ ਅੱਗੇ ਤੋਂ ਤੁਹਾਡੇ ਅਨੁਸਾਰੀ ਹੋ ਕੇ ਚੱਲਾਂਗੇ। ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰਨੀ, ਪਿੱਛੇ ਭਾਵੇਂ ਗੁਨਾਹ ਕਰਦੇ ਹੋਏ ਬੀਤ ਗਈ, ਭਾਵੇਂ ਕਿਵੇਂ ਮਰਜ਼ੀ ਬੀਤ ਗਈ, ਪਰ ਆਉਣ ਵਾਲਾ ਸਮਾਂ ਜਿਹੜਾ ਹੈ, ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨਾ ਕੀਤੀ, ਆਗੈ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਕਹਿੰਦੇ ਅੱਗੇ ਨੂੰ ਸਮਝ ਕੇ ਚੱਲ, ਪਿੱਛੇ ਭਾਵੇਂ ਕਿਵੇਂ ਮਰਜ਼ੀ ਬੀਤ ਗਈ। ਆਓ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ, ਲੜੀਵਾਰ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਆਓ ਸਭ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਕੇ ਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਾਂਝੀ ਨਾ ਰਹੇ। ਦੋਵੇਂ ਹੱਥ ਜੋੜ ਕੇ ਸਤਿਗੁਰੂ ਪਾਤਸ਼ਾਹ ਜੀ ਨੂੰ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਗਤ ਜਲੰਦੇ ਨੂੰ ਰੱਖਣ ਵਾਸਤੇ ਤੇ ਗੁਰਮੁਖ ਪਿਆਰਿਓ ਆ ਕੇ ਦੀਨਾਂ ਦੇ ਨਾਥ ਬਣ ਕੇ ਆਏ ਤੇ ਗੁਰਮੁਖ ਪਿਆਰਿਓ ਭੁੱਖਿਆਂ ਦਾ ਭੋਜਨ ਬਣ ਕੇ ਆਏ, ਪਿਆਸਿਆਂ ਦਾ ਪਾਣੀ ਬਣ ਕੇ ਆਏ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਚਾਰ ਉਦਾਸੀਆਂ ਕੀਤੀਆਂ ਜੀਵਨ ਦੇ ਵਿੱਚ ਤੇ ਚਾਰੇ ਉਦਾਸੀਆਂ ਕੇਵਲ ਤੇ ਕੇਵਲ ਪਰਮਾਤਮਾ ਦੀ ਬੰਦਗੀ ਦੇ ਆਧਾਰ ਤੇ ਹੀ ਕੀਤੀਆਂ। ਜੇ ਹੋਕਾ ਦਿੱਤਾ ਤਾਂ ਇੱਕੋ ਹੋਕਾ ਦਿੱਤਾ ਚਾਰੇ ਉਦਾਸੀਆਂ ਦੇ ਵਿੱਚ। ਉਹ ਲੋਗੋ ਬੁਰੇ ਕਰਮ ਛੱਡ ਕੇ ਚੰਗੇ ਕਰਨੇ ਸ਼ੁਰੂ ਕਰ ਦਿਓ, ਮਾੜੇ ਰਸਤੇ ਛੱਡ ਕੇ ਚੰਗੇ ਰਸਤੇ ਤੇ ਤੁਰਨਾ ਸ਼ੁਰੂ ਕਰ ਦਿਓ।
ਭਾਵੇਂ ਅਵਸਥਾ ਕਿਹੜੀ ਮਰਜ਼ੀ ਹੋਵੇ, ਭਾਵੇਂ ਗਰੀਬੀ ਅਵਸਥਾ ਹੋਵੇ, ਭਾਵੇਂ ਅਮੀਰੀ ਅਵਸਥਾ ਹੋਵੇ, ਇੱਥੇ ਅਵਸਥਾ ਦੀ ਲੋੜ ਨਹੀਂ ਹੈ। ਜੇ ਗੁਰੂ ਨਾਨਕ ਮਹਾਰਾਜ ਜੀ ਦੇ ਦਰ ਤੇ ਵੱਡਾ ਹੋਣਾ, ਇੱਥੇ ਅਵਸਥਾ ਦੀ ਲੋੜ ਹੈ। ਇੱਥੇ ਅਵਸਥਾ ਕੀ ਹੈ? ਤੇ ਗੁਰਮੁਖ ਪਿਆਰਿਓ, ਜਿਹੜੀ ਦੁਨਿਆਵੀ ਅਵਸਥਾ ਹੈ ਉਹ ਤੇ ਇੱਥੇ ਖਤਮ ਹੋ ਜਾਂਦੀ ਹੈ। ਇੱਥੇ ਅਮੀਰੀ ਤੇ ਗਰੀਬੀ ਤੇ ਖਤਮ ਹੋ ਜਾਂਦੀ ਹੈ। ਇੱਥੇ ਤੇ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਵੋ, ਪੰਡਤ ਤੇ ਮੁਗਧਾਰੀ। ਤੇ ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਇਸ ਵਾਸਤੇ ਜਗਤ ਜਲੰਨੇ ਦੀ ਰੱਖਿਆ ਵਾਸਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਇਹ ਕੱਲ ਆਪ ਜੀ ਸਰਵਣ ਕਰ ਚੁੱਕੇ ਹੋ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਕੁਝ ਵੱਡੇ ਹੋਏ, 5-7 ਸਾਲਾਂ ਦੇ ਹੋਏ, ਤੇ ਗੁਰਮੁਖ ਪਿਆਰਿਓ ਤਾਂ ਪਿਤਾ ਕਾਲੂ ਨੇ ਸੋਚਿਆ, ਜਿਹੜਾ ਕਾਲੂ ਸ਼ਬਦ ਹੈ ਉਹ ਉਹਨਾਂ ਦਾ ਪਿੰਡ ਦੇ ਵਿੱਚ ਮਸ਼ਹੂਰ ਸੀ। ਭਾਵੇਂ ਕਾਲੂ ਨਾਮ ਉਹਨਾਂ ਦਾ ਕੋਈ ਮੂੰਹ ਤੇ ਨਹੀਂ ਸੀ ਲੈਂਦਾ, ਕਿਉਂਕਿ ਕਈ ਨਾਮ ਐਸੇ ਹੁੰਦੇ ਨੇ ਕਿ ਕਿਸੇ ਦੇ ਮੂੰਹ ਤੇ ਆਪਾਂ ਉਹ ਨਾਮ ਨਹੀਂ ਲੈ ਸਕਦੇ ਉਹਨਾਂ ਦਾ, ਪਰ ਪਿੱਠ ਦੇ ਪਿੱਛੇ ਉਹ ਨਾਮ ਉਹਦਾ ਮਸ਼ਹੂਰ ਹੁੰਦਾ ਹੈ। ਇਸੇ ਤਰ੍ਹਾਂ ਮਹਿਤਾ ਕਾਲੂ ਜੀ ਨੂੰ ਕੋਈ ਕਾਲੂ ਕਹਿ ਕੇ ਨਹੀਂ ਸੀ ਬੁਲਾਉਂਦਾ, ਭਾਵੇਂ ਗ੍ਰੰਥਾਂ ਦੇ ਵਿੱਚ ਜਾਂ ਪ੍ਰਚਾਰਕਾਂ ਨੇ ਕਾਲੂ ਜੀ ਕਿਹਾ, ਉਹਨਾਂ ਦਾ ਪੂਰਾ ਸਤਿਕਾਰ ਦੇ ਨਾਲ, ਕਿਉਂਕਿ ਪਿੰਡ ਦੇ ਪਟਵਾਰੀ ਵੀ ਸਨ ਤੇ ਤਾਂ ਕਰਕੇ ਉਹਨਾਂ ਦਾ ਪੂਰਾ ਨਾਮ ਲੈ ਕੇ ਬੁਲਾਉਂਦੇ ਸਤਿਕਾਰ ਦੇ ਨਾਲ, ਮਹਿਤਾ ਕਲਿਆਣ ਦਾਸ ਜੀ। ਤਾਂ ਗੁਰਮੁਖ ਪਿਆਰੇ, ਹੁਣ ਮਹਿਤਾ ਕਲਿਆਣ ਦਾਸ ਜੀ ਪਿਤਾ ਜੀ, ਤੇ ਜਦੋਂ ਉਹਨਾਂ ਨੇ ਵੇਖਿਆ ਕਿ 5-6 ਸਾਲਾਂ ਦੇ ਹੋ ਗਏ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਇੱਕ ਦਿਨ ਦੀ ਗੱਲ ਹੈ, ਇੱਕ ਕੌਲ ਸੀ, ਬਹੁਤ ਸੋਹਣਾ ਕੌਲ, ਤੇ ਗੁਰਮੁਖ ਪਿਆਰਿਓ ਕਾਂਸੀ ਦੇ ਵਿੱਚ ਉਹ ਬਣਿਆ ਹੋਇਆ, ਕਾਂਸੀ ਤੇ ਪਿੱਤਲ ਦਾ ਬਣਿਆ ਹੋਇਆ ਬੜਾ ਸੋਹਣਾ ਕੌਲ। ਮਾਤਾ ਜੀ ਨੇ ਇੱਕ ਦਿਨ ਉਹਦੇ ਵਿੱਚ ਚੂਰੀ ਕੁੱਟ ਕੇ ਦੇ ਦਿੱਤੀ।
ਚੂਰੀ ਲੈ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬਾਹਰ ਬਾਲਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਚਲੇ ਗਏ। ਨਾਲੇ ਤੇ ਉਹ ਸਾਰੀ ਚੂਰੀ ਉਹਨਾਂ ਨੂੰ ਵੰਡ ਆਏ, ਸਾਰੀ ਛਕਾ ਦਿੱਤੀ। ਤੇ ਨਾਲ ਗੁਰਮੁਖ ਪਿਆਰਿਓ, ਉਹ ਜਿਹੜਾ ਕੌਲ ਸੀ ਨਾ, ਉਹ ਵੀ ਉੱਥੇ ਗਵਾਏ, ਕਿਸੇ ਨੇ ਚੁੱਕ ਲਿਆ। ਤਾਂ ਜਦੋਂ ਘਰ ਆਏ ਤਾਂ ਮਾਤਾ ਜੀ ਨੇ ਪਹਿਲਾਂ ਪਿਆਰ ਨਾਲ ਪੁੱਛਿਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ, ਆਖਣ ਲੱਗੇ, ਪੁੱਤਰ ਜੀ, ਜਿਹੜਾ ਕੌਲ ਸੀ ਤੁਹਾਡੇ ਕੋਲ ਉਹ ਕਿੱਥੇ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਵੀ ਕੋਈ ਐਸੀ ਗੱਲ ਹੁੰਦੀ ਤਾਂ ਨੀਵੀਂ ਪਾ ਛੱਡਦੇ। ਹੁਣ ਨੀਵੇਂ ਹੋ ਕੇ ਨੀਵੀਂ ਪਾ ਛੱਡੀ, ਕੋਈ ਜਵਾਬ ਨਾ ਦਿੱਤਾ। ਮਾਤਾ ਜੀ ਇਸ ਤਰ੍ਹਾਂ ਕਹਿੰਦੇ ਹੋਏ, ਤੇਰੇ ਪਿਤਾ ਨੂੰ ਆਉਣ ਦਿਓ, ਤੇ ਜੇ ਉਹਨਾਂ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਕੌਲ ਨਹੀਂ ਆਇਆ ਤਾਂ ਉਹ ਬੜਾ ਮਾਰਨਗੇ। ਤਾਂ ਗੁਰਮੁਖ ਪਿਆਰੇ, ਉਧਰੋਂ ਪਿਤਾ ਕਲਿਆਣ ਦਾਸ ਜੀ ਵੀ ਆ ਗਏ। ਪਿਤਾ ਕਲਿਆਣ ਦਾਸ ਜੀ ਨੇ ਪੁੱਛਿਆ, ਕੀ ਗੱਲ ਹੋ ਗਈ? ਤਾਂ ਦੱਸਿਆ ਕਿ ਇਸ ਤਰ੍ਹਾਂ ਜੋ ਵੀ ਕੋਈ ਹੱਥ ਵਿੱਚ ਚੀਜ਼ ਆਉਂਦੀ ਹੈ, ਹਰ ਰੋਜ਼, ਇੱਕ ਕੌਲ ਦੀ ਗੱਲ ਨਹੀਂ ਹੈ, ਹਰ ਰੋਜ਼ ਜੋ ਵੀ ਹੱਥ ਵਿੱਚ ਆਉਂਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਬਾਹਰ ਕਿਸੇ ਨਾ ਕਿਸੇ ਲੋੜਵੰਦ ਨੂੰ ਦੇ ਆਉਂਦੇ। ਕੋਈ ਭਾਂਡਾ ਹੁੰਦਾ, ਖੇਡਦੇ ਖੇਡਦੇ ਬਾਹਰ ਚਲੇ ਜਾਂਦੇ, ਹੱਥ ਵਿੱਚ ਕੋਈ ਭਾਂਡਾ ਹੁੰਦਾ, ਕੋਈ ਚੀਜ਼ ਹੁੰਦੀ, ਬਾਹਰ ਹੀ ਉਹ ਦੇ ਛੱਡਦੇ, ਕੋਈ ਲੋੜਵੰਦ ਹੁੰਦਾ। ਇਸ ਤਰ੍ਹਾਂ ਇੱਕ ਇੱਕ ਘਰ ਦੀਆਂ ਚੀਜ਼ਾਂ ਚੁੱਕ ਚੁੱਕ ਕੇ ਇਹ ਬਾਹਰ ਲਈ ਜਾ ਰਹੇ ਨੇ। ਪਿਤਾ ਕਲਿਆਣ ਦਾਸ ਜੀ ਨੂੰ ਮਾਤਾ ਤ੍ਰਿਪਤਾ ਜੀ ਨੇ ਦੱਸਿਆ ਕਿ ਇਸ ਤਰ੍ਹਾਂ ਘਰ ਦੀਆਂ ਚੀਜ਼ਾਂ ਜੇ ਗਵਾਉਣ ਲੱਗ ਪਏ, ਫਿਰ ਤੇ ਇੱਕ ਦਿਨ ਸਾਰਾ ਘਰ ਵਿਹਲਾ ਹੋ ਜਾਵੇਗਾ। ਪਿਤਾ ਕਲਿਆਣ ਦਾਸ ਜੀ ਕੁਛ ਕਰੜੇ ਸੁਭਾਅ ਦੇ ਸਨ। ਤੇ ਗੁਰਮੁਖ ਪਿਆਰੇ, ਪਿਤਾ ਕਲਿਆਣ ਦਾਸ ਜੀ ਕਹਿੰਦੇ, ਹੁਣ ਇਹਦੀ ਉਮਰ ਹੁਣ ਖੇਡਣ ਕੁੱਦਣ ਦੀ ਨਹੀਂ ਹੈ, ਹੁਣ ਇਹਦੀ ਉਮਰ ਜਿਹੜੀ ਹੈ ਇਹ ਪੜ੍ਹਾਈ ਕਰਨ ਦੀ ਹੈ। ਕੱਲ੍ਹ ਨੂੰ ਇਹਨੂੰ ਤਿਆਰ ਕਰਕੇ ਪਾਂਧੇ ਦੇ ਕੋਲ ਪੜ੍ਹਾਉਣਾ ਛੱਡ ਕੇ ਆਉਣੇ ਆ। ਚਾਰ ਅੱਖਰ ਪੜ੍ਹ ਲਵੇਗਾ ਤਾਂ ਆਪਣਾ ਕੰਮ ਪਟਵਾਰ ਦਾ ਹੈ, ਗਿਣਤੀ ਮਿੰਤੀ ਦਾ ਹੈ, ਤੇ ਇਸ ਕਰਕੇ ਇਹਨੂੰ ਪੜ੍ਹਾਈ ਬਹੁਤ ਜ਼ਰੂਰੀ ਹੈ ਜੇ ਮੇਰੇ ਕੰਮ ਦੇ ਵਿੱਚ ਇਹਨੇ ਲੱਗਣਾ ਹੈ।
ਤਾਂ ਗੁਰਮੁਖ ਪਿਆਰੇ, ਹੁਣ ਪਿਤਾ ਕਲਿਆਣ ਦਾਸ ਜੀ ਨੇ ਦੂਸਰੇ ਦਿਨ ਮਾਤਾ ਤ੍ਰਿਪਤਾ ਜੀ ਨੂੰ ਕਹਿ ਕੇ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਤਿਆਰ ਕੀਤਾ। ਤੇ ਪਾਠਸ਼ਾਲਾ ਹੁੰਦੀਆਂ ਪਿਛਲੇ ਸਮਿਆਂ ਦੇ ਵਿੱਚ, ਅੱਜ ਕੱਲ੍ਹ ਤੇ ਇੱਕ ਸਕੂਲ ਦੇ ਵਿੱਚ ਤਕਰੀਬਨ 12-15 ਟੀਚਰ ਹੁੰਦੇ ਨੇ, ਵੱਧ ਵੀ ਹੋ ਸਕਦੇ ਨੇ ਕਿਸੇ ਸਕੂਲਾਂ ਦੇ ਵਿੱਚ, ਪਰ ਪਿਛਲੇ ਸਮਿਆਂ ਦੇ ਵਿੱਚ ਸਾਰੀ ਪਾਠਸ਼ਾਲਾ ਵਿੱਚ ਸਿਰਫ ਇੱਕ ਟੀਚਰ ਹੁੰਦਾ, ਇੱਕ ਪੜ੍ਹਾਉਣ ਵਾਲਾ ਹੁੰਦਾ, ਸਾਰੇ ਬੱਚਿਆਂ ਨੂੰ ਇੱਕ ਟੀਚਰ ਪੜ੍ਹਾਉਂਦਾ। ਤੇ ਉਹ ਟੀਚਰ ਕੌਣ ਸਨ? ਉਹ ਸਨ ਪਾਂਧੇ। ਉਹ ਪਿੰਡ ਦੇ ਵਿੱਚ ਸਾਂਝੀ ਥਾਂ ਤੇ ਇਹ ਪਾਠਸ਼ਾਲਾ, ਸਕੂਲਾਂ ਦਾ ਨਾਂ ਸੀ ਪਹਿਲਾਂ ਪਾਠਸ਼ਾਲਾ, ਪਾਠਸ਼ਾਲਾ ਖੋਲ੍ਹਦੇ ਤੇ ਜਿਨ੍ਹਾਂ ਦੇ ਵਿੱਚ ਗਰੀਬ ਬੱਚਿਆਂ ਨੂੰ ਵੀ ਪੜ੍ਹਾਇਆ ਜਾਂਦਾ, ਸਾਰਿਆਂ ਨੂੰ ਪੜ੍ਹਾਇਆ ਜਾਂਦਾ। ਹੁਣ ਕਹਿੰਦੇ ਇੱਕ ਦਿਨ ਦੀ ਗੱਲ ਹੈ ਕਿ ਗੋਪਾਲ ਪਾਂਧਾ ਸੀ। ਗੋਪਾਲ ਪਾਂਧਾ ਉਸ ਵਕਤ ਬੜਾ ਮਸ਼ਹੂਰ ਸੀ। ਉਹ ਕਹਿੰਦੇ ਬੜੀ ਸਮਝ ਬੂਝ ਦੇ ਨਾਲ ਉਹ ਬੱਚਿਆਂ ਨੂੰ ਪੜ੍ਹਾਉਂਦੇ ਆ। ਕਹਿੰਦੇ ਉਹਨਾਂ ਦੇ ਕੋਲ ਨਾਨਕ ਪਾਤਸ਼ਾਹ ਨੂੰ ਲਾ ਦਿੰਦੇ ਆ। ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਤਿਆਰ ਕੀਤਾ ਔਰ ਗੋਪਾਲ ਪਾਂਧੇ ਦੇ ਕੋਲ ਲੈ ਗਏ। ਤੇ ਜਦੋਂ ਗੋਪਾਲ ਪਾਂਧੇ ਦੇ ਕੋਲ ਜਾ ਕੇ ਪਾਠਸ਼ਾਲਾ ਦੇ ਵਿੱਚ, ਤੇ ਗੁਰਮੁਖ ਪਿਆਰੇ ਉੱਥੇ ਬਾਕੀ ਸਾਥੀਆਂ ਦੇ ਨਾਲ ਬਹਾ ਦਿੱਤਾ ਜਾ ਕੇ, ਤੇ ਪਾਂਧਾ ਜੀ ਨੂੰ ਪੂਰਾ ਪੱਕਾ ਕਰਕੇ ਆਏ ਮਹਿਤਾ ਕਲਿਆਣ ਦਾਸ ਜੀ, ਮਹਿਤਾ ਕਾਲੂ ਜੀ, ਕਿ ਪਾਂਧਾ ਜੀ ਕਿਰਪਾ ਕਰਕੇ ਇਹਨੂੰ ਗੌਰ ਨਾਲ ਪੜ੍ਹਾਉਣਾ। ਤੇ ਗੁਰਮੁਖ ਪਿਆਰੇ ਹੁਣ ਪਾਂਧਾ ਜੀ ਵੀ ਉਹ ਸਪੈਸ਼ਲ ਗੁਰੂ ਨਾਨਕ ਪਾਤਸ਼ਾਹ ਜੀ ਵੱਲ ਧਿਆਨ ਰੱਖਦੇ ਨੇ। ਕਿਉਂ? ਕਿਉਂਕਿ ਪਿੰਡ ਦੇ ਪਟਵਾਰੀ ਹੋਣ ਕਰਕੇ, ਤੇ ਪਿੰਡ ਦੇ ਪਟਵਾਰੀ ਹੋਣ ਕਰਕੇ ਉਹਨਾਂ ਨਾਲ ਸਤਿਕਾਰ ਸੀ ਉਹਨਾਂ ਦੇ ਪਿਤਾ ਦਾ, ਤੇ ਪਟਵਾਰੀ ਦਾ ਲੜਕਾ ਹੋਣ ਕਰਕੇ ਉਹ ਵੀ ਵੱਧ ਧਿਆਨ ਦੇ ਰਹੇ ਨੇ ਪਾਂਧਾ ਜੀ। ਤਾਂ ਗੁਰਮੁਖ ਪਿਆਰੇ ਹੁਣ ਇੱਕ ਦਿਨ ਦੀ ਗੱਲ ਹੈ ਕਿ ਇੱਕ ਦਿਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਗੋਪਾਲ ਪਾਂਧੇ ਨੂੰ ਇੱਕ ਪ੍ਰਸ਼ਨ ਕੀਤਾ, ਇੱਕ ਸਵਾਲ ਕੀਤਾ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਤੁਸੀਂ ਜੋ ਮੈਨੂੰ ਅੱਖਰ ਸਿਖਾਏ ਨੇ, ਇਹਦਾ ਪਹਿਲਾਂ ਮਤਲਬ ਸਿਖਾਵੋ, ਇਹਦੇ ਅਰਥ ਸਿਖਾਵੋ ਜੋ ਤੁਸੀਂ ਮੈਨੂੰ ਅੱਖਰ ਪੜ੍ਹਾਏ ਨੇ। ਇਹ ਸੁਣ ਕੇ ਪੰਡਤ ਜੀ ਹੈਰਾਨ ਹੋ ਗਏ, ਸੋਚਣ ਲੱਗੇ ਕਿ ਮੇਰੇ ਤੋਂ ਅਜਿਹਾ ਪ੍ਰਸ਼ਨ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ, ਨਾ ਕਿਸੇ ਵਿਦਿਆਰਥੀ ਨੇ ਕੋਈ ਇਹੋ ਜਿਹਾ ਮੈਥੋਂ ਪ੍ਰਸ਼ਨ ਨਹੀਂ ਪੁੱਛਿਆ ਜੋ ਇਹਨਾਂ ਨੇ ਕੀਤਾ ਹੈ। ਪੰਡਤ ਨੇ ਕਿਹਾ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਇਹ ਤਾਂ ਅੱਖਰ ਮਾਤਰ ਨੇ, ਕਿਉਂਕਿ ਉਹ ਗੋਪਾਲ ਪਾਂਧੇ ਨੇ ਪਹਿਲਾਂ ਵੀ ਸਤਿਗੁਰਾਂ ਦੀ ਸੋਭਾ ਸੁਣੀ ਹੋਈ ਸੀ। ਪਹਿਲਾਂ ਵੀ ਇੱਕ ਦੋ ਵਾਰ ਉਹਦੇ ਕੋਲ ਐਸੀਆਂ ਗੱਲਾਂ ਆਈਆਂ ਸਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਕਿ ਜਿਹਦੇ ਨਾਲ ਪਾਂਧੇ ਦੀ ਥੋੜੀ ਬਹੁਤੀ ਸ਼ਰਧਾ ਗੁਰੂ ਨਾਨਕ ਪਾਤਸ਼ਾਹ ਜੀ ਤੇ ਪਹਿਲਾਂ ਤੋਂ ਹੀ ਬਣੀ ਹੋਈ ਸੀ। ਤੇ ਗੁਰਮੁਖ ਪਿਆਰੇ, ਹੁਣ ਜਦੋਂ ਪਾਂਧੇ ਨੇ ਉਹ ਸਵਾਲ ਸੁਣਿਆ ਤਾਂ ਗੌਰ ਦੇ ਨਾਲ ਵੇਖਣ ਲੱਗ ਪਏ। ਤੇ ਗੁਰਮੁਖ ਪਿਆਰੇ, ਪੰਡਤ ਜੀ ਨੇ, ਪਾਂਧੇ ਨੇ ਉਹ ਨੀਵੇਂ ਹੋ ਕੇ ਕਿਹਾ, ਕਹਿੰਦੇ ਇਹ ਤਾਂ ਕੇਵਲ ਅੱਖਰ ਮਾਤਰ ਹੈ, ਇਹਦੇ ਅਰਥ ਜਿਹੜੇ ਨੇ ਅੱਖਰ ਮਾਤਰ ਨੇ, ਦੂਜੇ ਅੱਖਰਾਂ ਵੱਲੋਂ ਯੋਗ ਕਰ ਕਿਸੇ ਵਾਕ ਦੀ ਉਤਪਤੀ ਕਰਦੇ ਹਨ, ਜਾਂ ਜੇਕਰ ਤੈਨੂੰ ਵਰਣਮਾਲਾ ਦੇ ਮਤਲਬ ਆਉਂਦੇ ਹੋਣ ਤਾਂ ਉਹ ਵੀ ਮੈਨੂੰ ਸਿਖਾਓ, ਉਹ ਵੀ ਮੈਨੂੰ ਦੱਸੋ। ਗੋਪਾਲ ਪਾਂਧੇ ਨੇ ਆਖਿਆ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਸ ਵਕਤ ਫਿਰ ਇੱਕ ਬਚਨ ਕਰਦੇ ਨੇ ਤੇ ਤਕਰੀਬਨ ਸਤਿਗੁਰਾਂ ਦੀ ਉਮਰ 6 6.5 ਸਾਲ ਦੀ ਕਰੀਬ ਹੋਣੀ ਹੈ ਜਦੋਂ ਗੁਰੂ ਸਾਹਿਬ ਜੀ ਨੇ ਇਹ ਬਚਨ ਕੀਤਾ, ਕੱਕੈ ਕੇਸ ਪੁੰਡਰ ਜਬ ਹੋਏ, ਬਿਨ ਸਾਧੂ ਨੇ ਉਜਲਿਆ। ਜਮ ਰਾਜੇ ਕੇ ਹੇਰੋਂ ਆਏ, ਮਾਇਆ ਕੇ ਸੰਗ ਸੰਗਲ ਬੰਧ ਲਿਆ। ਆਸਾ ਰਾਗ ਦੇ ਵਿੱਚ ਇਹ ਵਚਨ ਕੀਤੇ, ਭਾਵ ਕਿ ਇਹ ਵਚਨ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਪਾਂਧੇ ਨੂੰ। ਕਹਿੰਦੇ ਜਦੋਂ ਮਨੁੱਖ ਦੇ ਕੇਸ ਬੁਢਾਪੇ ਦੇ ਕਾਰਨ ਬਿਨਾਂ ਸਾਬਣ ਪ੍ਰਯੋਗ ਕੀਤੇ ਸਫੈਦ ਹੋ ਜਾਂਦੇ ਨੇ। ਕਹਿੰਦੇ ਮੰਨ ਲਓ ਕਿ ਧਰਮਰਾਜ ਦਾ ਸੁਨੇਹਾ ਮਿਲ ਗਿਆ। ਇਹ ਸ਼ਬਦ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਪਾਂਧੇ ਨੂੰ ਉਪਦੇਸ਼ ਦਿੰਦੇ ਨੇ, ਕਹਿੰਦੇ ਜਦੋਂ ਚਿੱਟੇ ਕੇਸ ਆਉਣੇ ਸ਼ੁਰੂ ਹੋ ਜਾਣ, ਸਮਝ ਲਓ ਕਿ ਰੱਬ ਦਾ ਸੁਨੇਹਾ, ਯਮਰਾਜ ਦਾ ਜਿਹੜਾ ਸੁਨੇਹਾ ਸੀ ਉਹ ਆਉਣਾ ਸ਼ੁਰੂ ਹੋ ਗਿਆ। ਪਰ ਵਿਅਕਤੀ ਪ੍ਰਭੂ ਦਾ ਚਿੰਤਨ ਨਹੀਂ ਕਰਦਾ, ਵਾਹਿਗੁਰੂ ਦਾ ਚਿੰਤਨ ਨਹੀਂ ਕਰਦਾ, ਸਗੋਂ ਵਾਹਿਗੁਰੂ ਨੂੰ ਛੱਡ ਕੇ ਹੋਰ ਬੰਧਨਾਂ ਦੇ ਵਿੱਚ ਬੰਧਿਆ ਪਿਆ। ਗੋਪਾਲ ਪਾਂਧਾ ਜੀ ਨੇ ਹੈਰਾਨ ਹੋ ਕੇ ਪੁੱਛਿਆ, ਜਦੋਂ ਆਹ ਵਚਨ ਸੁਣੇ ਨਾ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ, ਤਾਂ ਹੈਰਾਨ ਹੋ ਕੇ ਪੁੱਛਦੇ ਨੇ ਪੰਡਤ ਜੀ, ਪੁੱਤਰ ਨਾਨਕ ਜੀ, ਕੀ ਤੂੰ ਵਰਣਮਾਲਾ ਦੇ ਸਾਰੇ ਅੱਖਰਾਂ ਦੇ ਮਤਲਬ ਜਾਣਦੇ ਹੋ? ਪੰਡਤ ਜੀ ਨੇ ਪੁੱਛਿਆ ਕਿ ਜਿਹੜੇ ਵਰਣਮਾਲਾ ਦੇ ਅੱਖਰ ਨੇ ਇਹ ਤੁਸੀਂ ਜਾਣਦੇ ਹੋ ਸਾਰੇ, ਇਹਦਾ ਮਤਲਬ ਜਾਣਦੇ ਹੋ? ਤਾਂ ਗੁਰਮੁਖ ਪਿਆਰਿਓ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਹਾਂ ਪੰਡਤ ਜੀ, ਅਸੀਂ ਤੁਹਾਨੂੰ ਸਾਰੇ ਅੱਖਰਾਂ ਦੇ ਮਤਲਬ ਦੱਸ ਸਕਦੇ ਹਾਂ। ਇਹ ਸਾਨੂੰ ਕੀ ਗਿਆਨ ਦੇਣਾ ਚਾਹੁੰਦੇ ਹਨ? ਇਹ ਜਿਹੜੇ ਅੱਖਰ ਨੇ ਇਹ ਸਾਨੂੰ ਕੀ ਮਤਲਬ ਸਿਖਾਉਂਦੇ ਨੇ, ਇਹ ਕੀ ਗਿਆਨ ਦਿੰਦੇ ਨੇ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ। ਇਸ ਪ੍ਰਕਾਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੀ ਵਰਣਮਾਲਾ ਸੀ ਨਾ ਸਾਰੀ, ਉਹ ਆਤਮਿਕ ਜਿਹੜੇ ਮਤਲਬ ਕਰ ਦਿੱਤੇ ਸਾਰੇ, ਉਹਦੇ ਅਰਥ ਦੱਸ ਦਿੱਤੇ ਸਾਰੀ ਵਰਣਮਾਲਾ ਦੇ। ਤਦ ਗੋਪਾਲ ਪੰਡਤ ਜੀ ਨੇ, ਪਾਂਧਾ ਜੀ ਨੇ ਧੰਨ ਗੁਰੂ ਨਾਨਕ ਮਹਾਰਾਜ ਜੀ ਵੱਲੋਂ ਪ੍ਰਭਾਵਿਤ ਹੋ ਕੇ ਤੇ ਉਹਨੂੰ ਹੈਰਾਨਗੀ ਦਾ ਕੋਈ ਟਿਕਾਣਾ ਨਾ ਰਿਹਾ ਗੋਪਾਲ ਪੰਡਤ ਜੀ ਨੂੰ। ਸੁਣਿਆ ਤੇ ਪਹਿਲਾਂ ਹੀ ਹੋਇਆ ਸੀ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਰਾਮਾਤ ਦੇ ਮਾਲਕ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨਿਰੰਕਾਰ ਦੀ ਜੋਤ ਨੇ। ਪਹਿਲਾਂ ਸੁਣਿਆ ਸੀ ਕਿ ਉਹ ਅਵਤਾਰੀ ਪੁਰਸ਼ ਨੇ, ਪਰ ਅੱਜ ਅੱਖਾਂ ਦੇ ਨਾਲ ਵੇਖ ਲਿਆ ਪੰਡਤ ਜੀ ਨੇ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਮੈਂ ਸੀਠ। ਤਾਂ ਹੁਣ ਗੁਰਮੁਖ ਪਿਆਰਿਓ ਪੰਡਤ ਜੀ ਦੇ ਹੈਰਾਨਗੀ ਦਾ ਕੋਈ ਟਿਕਾਣਾ ਨਾ ਰਿਹਾ। ਉਹਨਾਂ ਨੇ ਧੰਨ ਗੁਰੂ ਨਾਨਕ ਮਹਾਰਾਜ ਜੀ ਵੱਲੋਂ ਪੁੱਛਿਆ ਕਿ ਪੁੱਤਰ ਜੀ, ਇਹ ਵਿੱਦਿਆ ਤੁਸੀਂ ਕਿੱਥੋਂ ਸਿੱਖੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛਦੇ ਨੇ ਪੰਡਤ ਜੀ, ਪਾਂਧਾ ਜੀ, ਇਹ ਵਿੱਦਿਆ ਤੁਸੀਂ ਕਿੱਥੋਂ ਸਿੱਖ ਕੇ ਆਏ ਹੋ? ਤਦ ਧੰਨ ਗੁਰੂ ਨਾਨਕ ਮਹਾਰਾਜ ਜੀ ਚੁੱਪ ਕਰ ਰਹੇ, ਕੋਈ ਉੱਤਰ ਨਾ ਦਿੱਤਾ। ਹੁਣ ਇਸ ਉੱਤੇ ਪੰਡਤ ਜੀ ਨੇ ਕਿਹਾ, ਪੁੱਤਰ ਨਾਨਕ, ਕੱਲ੍ਹ ਤੂੰ ਆਪਣੇ ਨਾਲ ਆਪਣੇ ਪਿਤਾ ਨੂੰ ਮੇਰੇ ਕੋਲ ਲੈ ਕੇ ਆਉਣਾ। ਜਦੋਂ ਪਾਠਸ਼ਾਲਾ ਵਿੱਚ ਆਉਣਾ ਤਾਂ ਆਪਣੇ ਪਿਤਾ ਨੂੰ ਮੇਰੇ ਕੋਲ ਲੈ ਕੇ ਆਉਣਾ ਨਾਲ। ਤੇ ਜਦੋਂ ਪਿਤਾ ਮਹਿਤਾ ਕਾਲੂ ਜੀ ਹੁਣ ਜਾ ਕੇ ਮਹਿਤਾ ਕਲਿਆਣ ਦਾਸ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਪਿਤਾ ਜੀ, ਤੁਹਾਨੂੰ ਕੱਲ੍ਹ ਨੂੰ ਪੰਡਤ ਨੇ, ਪਾਂਧਾ ਜੀ ਨੇ, ਜੋ ਮੇਰੇ ਅਧਿਆਪਕ ਨੇ, ਮੇਰੇ ਗੁਰੂ ਨੇ, ਤੇ ਉਹਨਾਂ ਨੇ ਤੁਹਾਨੂੰ ਉੱਥੇ ਬੁਲਾਇਆ। ਤੇ ਇੱਥੇ ਇਹ ਸਪਸ਼ਟ ਕੀਤਾ ਹੈ ਲੇਖਕ ਨੇ ਕਿ ਜਿਹੜੇ ਉਹ ਕੇਵਲ ਵਿਦਿਅਕ ਗੁਰੂ ਸਨ, ਭਾਵ ਕਿ ਇੱਕ ਦੁਨਿਆਵੀ ਗੁਰੂ ਕਹਿ ਲਈਏ, ਵਿਦਿਅਕ ਗੁਰੂ, ਅਧਿਆਤਮਿਕ ਗੁਰੂ ਤੇ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਸੁਰਤ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਬਹੁਤ ਅਗੰਮੀ ਜੋਤ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਸ਼ਬਦਾਂ ਵਿੱਚ ਦੱਸਿਆ ਹੈ। ਸ਼ਬਦ ਨੂੰ ਗੁਰੂ ਤੇ ਸੁਰਤ ਨੂੰ ਚੇਲਾ ਦੱਸਿਆ ਹੈ। ਤੇ ਇੱਥੇ ਗੁਰਮੁਖ ਪਿਆਰੇ ਹੁਣ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਪਿਤਾ ਜੀ ਨੂੰ ਕਿ ਜੋ ਪਾਂਧਾ ਜੀ ਮੈਨੂੰ ਪੜ੍ਹਾਉਂਦੇ ਨੇ, ਉਹਨਾਂ ਨੇ ਤੁਹਾਨੂੰ ਬੁਲਾਇਆ ਕੱਲ੍ਹ ਨੂੰ ਸਵੇਰੇ। ਹੁਣ ਦੂਜੇ ਦਿਨ ਜਦੋਂ ਮਹਿਤਾ ਕਲਿਆਣ ਦਾਸ ਜੀ ਪੰਡਤ ਜੀ ਦੇ ਕੋਲ ਪਹੁੰਚੇ, ਗੋਪਾਲ ਦਾਸ ਜੀ ਦੇ ਕੋਲ, ਤਾਂ ਗੁਰਮੁਖ ਪਿਆਰੇ ਗੋਪਾਲ ਦਾਸ ਜੀ, ਪਾਂਧਾ ਜੀ ਆਪਣਾ ਸਿੰਘਾਸਨ ਛੱਡ ਕੇ ਖੜੇ ਹੋ ਗਏ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਜੀ ਨੂੰ ਵੇਖ ਕੇ ਸਵਾਗਤ ਕੀਤਾ, ਇੱਜ਼ਤ ਦਿੱਤੀ, ਇੱਜ਼ਤ। ਤੇ ਗੁਰਮੁਖ ਪਿਆਰਿਓ ਇਸ ਤਰ੍ਹਾਂ ਆਦਰ ਸਤਿਕਾਰ ਮਾਣ ਕੀਤਾ। ਤੇ ਬਾਅਦ ਵਿੱਚ ਕਿਹਾ ਕਿ ਮਹਿਤਾ ਕਲਿਆਣ ਚੰਦ ਜੀ, ਉਹ ਤੁਹਾਡਾ ਜਿਹੜਾ ਬੱਚਾ ਹੈ ਨਾ, ਇਹ ਮੇਰੇ ਕੋਲੋਂ ਨਹੀਂ ਪੜ੍ਹਾਇਆ ਜਾਣਾ। ਤਾਂ ਮਹਿਤਾ ਕਲਿਆਣ ਦਾਸ ਜੀ ਹੈਰਾਨ ਹੋ ਗਏ, ਆਖਣ ਲੱਗੇ, ਕੀ ਗੱਲ, ਤੁਸੀਂ ਮੇਰੇ ਪੁੱਤਰ ਨੂੰ ਕਿਉਂ ਨਹੀਂ ਪੜ੍ਹਾ ਸਕਦੇ? ਮੇਰੇ ਪੁੱਤਰ ਨੇ ਕੋਈ ਗਲਤੀ ਕੀਤੀ ਹੈ?
ਜੇ ਕੋਈ ਗਲਤੀ ਕੀਤੀ ਹੈ ਤਾਂ ਮੈਂ ਹੁਣੇ ਵਰਜ ਦਿੰਦਾ, ਤੁਸੀਂ ਮੇਰੇ ਪੁੱਤਰ ਨੂੰ ਕਿਉਂ ਨਹੀਂ ਪੜ੍ਹਾ ਸਕਦੇ? ਤਾਂ ਗੁਰਮੁਖ ਪਿਆਰਿਓ, ਗੋਪਾਲ ਪੰਡਤ ਜੀ ਕਹਿਣ ਲੱਗੇ ਕਿ ਮੈਂ ਤੁਹਾਡੇ ਪੁੱਤਰ ਨੂੰ ਨਹੀਂ ਪੜ੍ਹਾ ਸਕਦਾ, ਅੱਜ ਤੋਂ ਬਾਅਦ ਤੁਸੀਂ ਮੇਰੇ ਕੋਲ ਆਪਣੇ ਪੁੱਤਰ ਨੂੰ ਨਹੀਂ ਭੇਜਣਾ। ਮੈਂ ਤੇ ਇਹ ਕਹਿਣ ਵਾਸਤੇ ਤੁਹਾਨੂੰ ਆਪਣੇ ਕੋਲ ਬੁਲਾਇਆ। ਤੇ ਗੁਰਮੁਖ ਪਿਆਰਿਓ, ਹੁਣ ਮਹਿਤਾ ਕਲਿਆਣ ਦਾਸ ਜੀ ਕਹਿੰਦੇ ਵੀ ਜਿੱਥੇ ਹੋਰ ਬੱਚੇ ਪੜ੍ਹ ਰਹੇ ਨੇ ਉੱਥੇ ਮੇਰਾ ਪੁੱਤਰ ਵੀ ਪੜ੍ਹ ਲਵੇਗਾ। ਤੇ ਗੁਰਮੁਖ ਪਿਆਰਿਓ, ਪੰਡਤ ਜੀ ਨੇ ਆਖਿਆ, ਪਾਂਧਾ ਜੀ ਨੇ ਕਿਹਾ ਕਿ ਇਹ ਗੱਲ ਨਹੀਂ ਕਿ ਇਹ ਪੜ੍ਹਦੇ ਨਹੀਂ, ਪੜ੍ਹਦੇ ਬਹੁਤ ਸੋਹਣਾ ਨੇ, ਪਰ ਮੈਂ ਤੇ ਗੱਲ ਇਹ ਕਹਿ ਰਿਹਾ ਕਿ ਇਹਨਾਂ ਨੂੰ ਉਹ ਪੜ੍ਹਾਏਗਾ ਜਿਹੜਾ ਇਹਨਾਂ ਤੋਂ ਵੱਧ ਪੜ੍ਹਿਆ ਹੋਵੇਗਾ। ਆਖੋ ਸਤਿਨਾਮ। ਇਹਨਾਂ ਤੋਂ ਜਿਹੜਾ ਵੱਧ ਪੜ੍ਹਿਆ ਹੋਵੇਗਾ ਉਹ ਇਹਨਾਂ ਨੂੰ ਪੜ੍ਹਾਏਗਾ, ਕਿਉਂਕਿ ਜੋ ਇਹ ਗੱਲਾਂ ਮੈਨੂੰ ਇਹਨਾਂ ਨੇ ਦੱਸੀਆਂ ਨੇ ਉਹ ਤਾਂ ਮੈਂ ਕਿਤੇ ਕਿਤਾਬਾਂ ਦੇ ਵਿੱਚ ਵੀ ਨਹੀਂ ਮੈਂ ਪੜ੍ਹੀਆਂ ਤੇ ਨਾ ਸੁਣੀਆਂ ਨੇ ਤੇ ਨਾ ਮੈਨੂੰ ਪੜ੍ਹਾਈਆਂ ਗਈਆਂ ਨੇ ਅੱਜ ਤੱਕ। ਤੇ ਇਹਨਾਂ ਦੀ ਪੜ੍ਹਾਈ ਤੇ ਬਹੁਤ ਹੀ ਸ਼੍ਰੇਸ਼ਟ ਹੈ, ਇਸ ਕਰਕੇ ਇਹਨਾਂ ਨੂੰ ਪੜ੍ਹਾਉਣ ਦੀ ਲੋੜ ਨਹੀਂ ਹੈ। ਇਹ ਕੋਈ ਤੁਹਾਡੇ ਘਰ ਅਵਤਾਰੀ ਪੁਰਖ, ਕੋਈ ਅਵਤਾਰੀ ਰੂਹ ਪੈਦਾ ਹੋਈ ਹੈ। ਇਸ ਤਰ੍ਹਾਂ ਪਾਂਧੇ ਨੇ ਗੁਰਮੁਖ ਪਿਆਰੋ ਬਹੁਤ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸ਼ਲਾਘਾ ਕੀਤੀ, ਬਹੁਤ ਉਸਤਤੀ ਕੀਤੀ। ਤਾਂ ਹੁਣ ਗੁਰਮੁਖ ਪਿਆਰੋ ਮਹਿਤਾ ਕਲਿਆਣ ਦਾਸ ਜੀ ਹੁਣ ਵਾਪਸ ਆ ਗਏ ਪਾਠਸ਼ਾਲਾ ਦੇ ਵਿੱਚੋਂ। ਤੇ ਗੁਰਮੁਖ ਪਿਆਰੇ ਹੁਣ ਉਸ ਤੋਂ ਬਾਅਦ ਪੰਡਤ ਬਰਜ ਲਾਲ ਤੇ ਗੁਰਮੁਖ ਪਿਆਰਿਓ ਫਿਰ ਉੱਥੇ ਲੈ ਗਏ, ਉੱਥੇ ਗਿਣਤੀ ਮਿੰਤੀ ਸਿਖਾਉਣ ਵਾਸਤੇ, ਸੰਸਕ੍ਰਿਤ ਸਿਖਾਉਣ ਵਾਸਤੇ। ਤੇ ਗੁਰਮੁਖ ਪਿਆਰਿਓ ਉੱਥੇ ਪੜ੍ਹਨ ਵਾਸਤੇ ਲਾ ਦਿੱਤਾ। ਤੇ ਜੋ ਅਗਲੀ ਕਥਾ ਆ ਰਹੀ ਹੈ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਫੇਰ ਪੰਡਤ ਬਿਰਜ ਲਾਲ ਦੇ ਕੋਲ, ਬਰਜ ਲਾਲ ਵੀ ਦੱਸਿਆ ਲਿਖਾਰੀ ਨੇ, ਤੇ ਗੁਰਮੁਖ ਪਿਆਰਿਓ ਉਹਦੇ ਕੋਲ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੜ੍ਹਨ ਵਾਸਤੇ ਲਾਇਆ। ਤੇ ਅਗਲੀਆਂ ਕਥਾਵਾਂ ਵਿੱਚ ਸਰਵਣ ਕਰੋ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਘਰ ਦੇ ਵਿੱਚ ਹੀ ਰਹਿਣਾ, ਆਨੰਦ ਲੈਣਾ, ਤੇ ਇਸੇ ਤਰ੍ਹਾਂ ਚੁੱਪਚਾਪ ਰਹਿੰਦੇ, ਗੁਪਤ ਰਹਿੰਦੇ। ਜੇ ਕੋਈ ਗੁਰਮੁਖ ਪਿਆਰਿਓ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੋਈ ਬੁਲਾਉਂਦਾ ਤੇ ਇੱਕ ਵਾਰੀ ਆਖੇ ਤੋਂ ਕੋਈ ਜਵਾਬ ਨਾ ਦਿੰਦੇ, ਤਾਂ ਗੁਰਮੁਖ ਪਿਆਰਿਓ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਐਸੀ ਦਸ਼ਾ ਹੋ ਗਈ।
ਇਹ ਦਸ਼ਾ ਨਹੀਂ, ਭਾਵ ਕਿ ਆਪਣੇ ਆਪ ਨੂੰ ਲੁਕਾਉਣ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਰੂਪ ਧਾਰਨ ਕੀਤਾ। ਤਾਂ ਗੁਰਮੁਖ ਪਿਆਰਿਓ, ਮਹਿਤਾ ਕਲਿਆਣ ਦਾਸ ਜੀ ਨੇ ਫਿਰ ਅੱਗੇ ਸੋਚਿਆ ਕਿ ਕਿਉਂ ਨਾ ਫਿਰ ਅੱਗੇ ਜੋ ਪਿਛਲੇ ਸਮਿਆਂ ਦੇ ਵਿੱਚ ਘਰ ਦੇ ਕਾਰਜ ਸਨ, ਘਰ ਦੇ ਕੰਮ ਸਨ, ਉਹ ਸਨ ਪਸ਼ੂ ਰੱਖਣੇ, ਡੰਗਰ ਰੱਖਣੇ। ਤੇ ਆਖਣ ਲੱਗੇ ਘਰ ਵਿੱਚ ਜਾਂ ਤੇ ਆਪਾਂ ਖੇਤੀ ਦੇ ਕੰਮ ਤੇ ਇਹਨੂੰ ਲਾ ਦਿੰਦੇ ਹਾਂ ਤੇ ਜਾਂ ਘਰ ਵਿੱਚ ਕੋਈ ਡੰਗਰ ਰੱਖ ਲੈਂਦੇ ਹਾਂ, ਇਹਦਾ ਮਨ ਪਰਚਿਆ ਰਹੇਗਾ। ਹੁਣ ਅਗਲੀਆਂ ਕਥਾਵਾਂ ਵਿੱਚ ਇਸ ਤਰ੍ਹਾਂ ਸਰਵਣ ਕਰੋ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਓ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਈਆਂ, ਆਪਣਾ ਜੀਵਨ ਸਫਲਾ ਕੀਤਾ। ਸਮਾਂ ਹੋ ਗਿਆ ਹੈ। ਅਰਦਾਸ ਬੇਨਤੀ ਦਾ ਸਾਰੀਆਂ ਸੰਗਤਾਂ ਅਰਦਾਸ ਸ਼ਾਮਲ ਹੋਵੋ, ਹਾਜ਼ਰੀਆਂ ਲਵਾਓ, ਜੀਵਨ ਸਫਲਾ ਕਰੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।